ਬਰੀਫ ਕਰ ਦਿਓ ਜ਼ਰਾ।
ਅੱਜ ਅਸੀਂ ਪ੍ਰੈਸ ਕਲੱਬ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਨੇ ਫਿਲੌਰ ਥਾਣੇ ਦੇ, ਜਿਹੜੇ ਇੱਕ ਦੁਸ਼ਟ ਆਤਮਾ ਭੂਸ਼ਣ ਕੁਮਾਰ ਨੇ ਜਿਸ ਲੜਕੀ ਦੇ ਨਾਲ, ਚੌਦਾਂ ਸਾਲ ਦੀ ਬੇਟੀ ਦੇ ਨਾਲ ਕਿਸੇ ਲੜਕੇ ਨੇ ਰੇਪ ਕੀਤਾ ਔਰ ਤੇਈ ਅੱਠ ਨੂੰ ਇਹ ਘਟਨਾ ਹੋਈ ਹੈ, ਪੰਜ ਤਰੀਕ ਡੇਢ ਮਹੀਨਾ ਤੱਕ ਉਹਨੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਉਲਟਾ ਉਸ ਦੀ ਮਾਂ ਦੇ ਨਾਲ ਔਰ ਬੇਟੀ ਨੂੰ ਉਹਦੀ ਬਗੈਰ ਮਰਜ਼ੀ ਤੋਂ ਉਹਦੇ ਗੁਪਤ ਅੰਗਾਂ ਨੂੰ ਹੱਥ ਲਗਾਉਣਾ, ਉਹਦੇ ਨਾਲ ਗਲਤ ਗੱਲਾਂ ਕਰਨੀਆਂ, ਉਹਦੀ ਮਾਂ ਨੂੰ ਬਾਰ-ਬਾਰ ਟੈਲੀਫੋਨ ਦੇ ਉੱਤੇ ਕਈ ਤਰ੍ਹਾਂ ਦੀਆਂ ਗੰਦੀਆਂ ਗੱਲਾਂ, ਜਿਹੜੀਆਂ ਗੱਲਾਂ ਬਿਆਨਾਂ 'ਚ ਦੱਸੀਆਂ ਨਹੀਂ ਜਾ ਸਕਦੀਆਂ, ਉਹ ਗੱਲਾਂ ਕਰਨੀਆਂ ਕਿ ਤੂੰ ਮੇਰੇ ਪਾਸ ਆ, ਇੱਕ ਦਿਨ ਲਈ ਆ, ਰਾਤ ਨੂੰ ਆ, ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਉਹਨੇ ਕੀਤੀਆਂ। ਉਹਨਾਂ ਦੀ ਲੜਾਈ ਜਿਹੜੀ ਆ, ਉੱਥੇ ਦੇ ਲੋਕ ਇਨਸਾਫ ਪਾਰਟੀ, ਜਰਨੈਲ ਸਿੰਘ ਜੀ, ਸ਼੍ਰੀ ਰਾਮ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਲੜ ਰਹੇ ਸੀ। ਉਸ ਤੋਂ ਬਾਅਦ ਇੱਕ ਨਵੀਂ ਘਟਨਾ ਆ ਗਈ ਫਿਲੌਰ ਦੇ ਥਾਣੇ ਦੇ ਨਾਲ ਦੇ ਹੋਰ ਨਾਲ ਦੇ ਪਿੰਡ ਦੀ। ਉਹਨਾਂ ਦੀ ਵੀ ਬੇਟੀ ਨੂੰ, ਬੇਟੀ ਦੀ ਮਾਂ ਨੂੰ ਇਹਨੇ ਬਹੁਤ ਜ਼ਿਆਦਾ ਟਾਰਚਰ ਕੀਤਾ। ਉਹ ਆਤਮ ਹੱਤਿਆ ਕਰਨ ਨੂੰ ਪਰਿਵਾਰ ਜਿਹੜਾ ਮਜਬੂਰ ਹੋ ਗਿਆ ਕਿ ਤੁਸੀਂ ਥਾਣੇ ਆਓ। ਉਹਨਾਂ ਦੀ ਬੇਟੀ ਨੂੰ ਇਹਨੇ ਬਾਰ-ਬਾਰ ਬੁਲਾਣਾ, ਕਈ ਤਰ੍ਹਾਂ ਦੀਆਂ ਗੰਦੀਆਂ ਵੀਡੀਓ ਆਦੀਆਂ ਆਡੀਓ ਉਹਨਾਂ ਦੇ ਕੋਲ ਜਿਹੜੀਆਂ ਮੌਜੂਦ ਨੇ। ਮੈਂ ਸਮਝਣਾ ਜਿਹੜੇ ਮਾਨਯੋਗ ਐਸਐਸਪੀ ਦਿਹਾਤੀ ਨੇ ਵਿਰਕ ਸਾਹਿਬ, ਉਹ ਭੂਸ਼ਣ ਕੁਮਾਰ ਦੀ ਜਿਹੜੀ ਹੈ ਪੂਰੀ ਸ਼ਹਿ ਦੇ ਰਹੇ ਨੇ, ਉਹਦੀ ਮਦਦ ਕਰ ਰਹੇ ਨੇ। ਤੇਈ ਅੱਠ ਦਾ ਮਾਮਲਾ ਹੋਵੇ, ਡੇਢ ਮਹੀਨੇ ਤੱਕ ਉਹਦਾ ਮੈਡੀਕਲ ਨਹੀਂ ਕਰਾਇਆ। ਜਲੰਧਰ ਦੇ ਵਿੱਚੋਂ ਸਸਪੈਂਡ ਸੀ ਆਈਪੀਐਸ ਅਧਿਕਾਰੀ ਸਤਿਕਾਰਯੋਗ ਧਨਪ੍ਰੀਤ ਕੌਰ ਭੈਣ ਜੀ ਹੋਣਾ ਨੇ ਉਹਨੂੰ ਜਲੰਧਰੋਂ ਸੱਤ ਨੰਬਰ ਥਾਣੇ ਸਸਪੈਂਡ ਕੀਤਾ। ਉਹ ਬਹਾਲ ਕਿਦੋਂ ਹੋ ਗਿਆ, ਜ਼ਿਲ੍ਹਾ ਕਿਦੋਂ ਚੇਂਜ ਹੋ ਗਿਆ ਤੇ ਸਭ ਤੋਂ ਵੱਡੇ ਥਾਣੇ ਦੇ ਵਿੱਚ ਉਹਨੂੰ ਐਸਐਚਓ ਲਾਤਾ। ਜੇ ਐਸਐਚਓ ਵੀ ਲਗਾਇਆ, ਇਹ ਜਿਹੜੀਆਂ ਘਟਨਾ ਹੋਈਆਂ ਨੇ, ਇੰਨਾ ਮੀਡੀਆ ਨੇ ਇਹਨੂੰ ਪ੍ਰਚਲਿਤ ਕੀਤਾ, ਉਸ ਐਸਐਸਪੀ ਨੇ ਕੋਈ ਐਕਸ਼ਨ ਨਹੀਂ ਲਿਆ। ਐਕਸ਼ਨ ਉਦੋਂ ਹੋਇਆ ਜਦੋਂ ਪੰਜਾਬ ਰਾਜ ਮਹਿਲਾ ਕਮਿਸ਼ਨ ਤੇ ਪੰਜਾਬ ਰਾਜ ਬਾਲ ਵਿਕਾਸ ਜਿਹੜਾ ਕਮਿਸ਼ਨ ਹੈ, ਉਹਨਾਂ ਨੇ ਸੂ ਮੋਟੋ ਲਿਆ, ਮੀਡੀਆ ਦੇ ਵਿੱਚ ਗੱਲ ਆਈ, ਅਸੀਂ ਜਾ ਕੇ ਕੋਸ਼ਿਸ਼ ਕੀਤੀ।
ਸਰ, ਤਿੰਨ ਤਿੰਨ ਚਾਰ ਚਾਰ ਲੜਕੀਆਂ ਜਿਹੜੀਆਂ ਆ ਸਾਹਮਣੇ ਆਈਆਂ, ਫਿਰ ਵੀ ਜਿਹੜੀ ਹੈ ਪੋਸਕੋ ਨਹੀਂ ਲਗਾਈ ਗਈ। ਕੀ ਲੱਗਦਾ ਹੈ ਕਿ ਜਿਹੜਾ ਭੂਸ਼ਣ ਕੁਮਾਰ ਐਸਐਚਓ ਹੈ, ਉਹ ਕਿਤੇ ਨਾ ਕਿਤੇ ਕੁੜੀਆਂ ਵੀ ਅਫਸਰਾਂ ਨੂੰ ਸਪਲਾਈ ਕਰਦਾ ਹੋਵੇਗਾ, ਪੈਸੇ ਦਿੰਦਾ ਹੋਵੇਗਾ, ਇਸ ਕਰਕੇ ਨਹੀਂ ਕਾਰਵਾਈ ਹੋ ਰਹੀ?
ਨਹੀਂ, ਦੇਖੋ, ਮੈਂ ਇਹ ਗੱਲ ਤੇ ਮੈਂ ਨਹੀਂ ਕਹਿ ਸਕਦਾ ਵੀ ਉਹ ਕਿਸੇ ਨੂੰ ਸਪਲਾਈ ਕਰਦਾ ਜਾਂ ਨਹੀਂ ਕਰਦਾ। ਇਹ ਤੇ ਭੂਸ਼ਣ ਕੁਮਾਰ ਨੂੰ ਇੰਟਰੋਗੇਸ਼ਨ ਕਰਨੀ ਚਾਹੀਦੀ ਹੈ, ਭੂਸ਼ਣ ਕੁਮਾਰ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ ਵੀ ਤੂੰ ਕੀ ਕੀ ਗਲਤ ਕੰਮ ਕੀਤੇ ਨੇ। ਔਰ ਮੈਂ ਤਾਂ ਸਿਰਫ ਇਹ ਗੱਲ ਕਵਾਂਗਾ ਵੀ ਪੋਸਕੋ ਐਕਟ ਨਾ ਲਗਾਉਣਾ ਉਹ ਵੀ ਇੱਕ ਜੁਰਮ ਹੈ, ਐਸਸੀ ਐਕਟ ਨਾ ਲਗਾਉਣਾ ਉਹ ਵੀ ਇੱਕ ਜੁਰਮ ਹੈ। ਦੋ ਮੁਕੱਦਮੇ ਅਲੱਗ-ਅਲੱਗ ਦਰਜ ਹੋਣੇ ਚਾਹੀਦੇ ਨੇ, ਦੋਨਾਂ ਦੇ ਅਲੱਗ-ਅਲੱਗ ਸਰਕਮਸਟੈਂਸਸ ਨੇ, ਦੋਨਾਂ ਦੀਆਂ ਅਲੱਗ ਘਟਨਾ ਨੇ। ਪੁਲਿਸ ਨੇ ਸਿਰਫ ਉਹਦੀ ਖਾਨਾ ਪੂਰਤੀ ਕਰਨ ਵਾਸਤੇ ਉਹਨੂੰ ਇੱਕ ਹੀ ਘਟਨਾ ਦੇ ਵਿੱਚ ਜੋੜ ਕੇ ਉਹਦੀ ਐਫ ਆਰ I ਦਰਜ ਕੀਤੀ ਹੈ। ਔਰ ਬਦਕਿਸਮਤੀ ਦੀ ਗੱਲ ਇੱਕ ਹੋਰ ਹੈ।
ਉਹ ਐਫ ਆਰ I ਅਜੇ ਤੱਕ ਕਿਸੇ ਨੂੰ ਦਿੱਤੀ ਨਹੀਂ, ਨੈਟ ਤੇ ਪਾਈ ਹੈ ਪਰ ਉਹਨੂੰ ਲੋਕ ਕਰਤਾ। ਉਹਦੀ ਐਫ ਆਰ I the copy ਅਜੇ ਨਾ ਸਾਨੂੰ ਮਿਲੀ ਹੈ ਤਾਂ ਕਿ ਅਸੀਂ ਉਹਦੀ ਕੋਈ ਕਾਰਵਾਈ ਕਰ ਸਕੀਏ। ਉਹਨੇ ਆਪ ਉਹਦੀ ਐਫ ਆਰ I the copy ਲੈ ਕੇ ਕੋਰਟ ਦੇ ਵਿੱਚ ਆਪਣੀ ਜ਼ਮਾਨਤ ਵੀ ਲਾ ਲਈ ਹੈ।
ਸਰ, ਆਪਾਂ ਇਹ ਚੀਜ਼ ਕਹਿ ਸਕਦੇ ਹਾਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪ੍ਰਸ਼ਾਸਨ ਜਿਹੜਾ ਆ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਸੁਣ ਰਿਹਾ, ਐਫ ਆਰ ਦੀ ਕਾਪੀ ਨਹੀਂ ਦੇ ਰਿਹਾ, ਤੁਹਾਡੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਇੰਟਰੋਗੇਟ ਜਿਹੜਾ ਆ ਉਹਨੂੰ ਭੂਸ਼ਣ ਕੁਮਾਰ ਨੂੰ ਕੀਤਾ ਜਾਵੇ, ਕਿਤੇ ਇਸ ਕਰਕੇ ਤਾਂ ਨਹੀਂ ਇੰਟਰੋਗੇਟ ਕਰ ਰਹੇ ਉਹ ਕਿ ਵਿੱਚ ਸੀਨੀਅਰ ਅਧਿਕਾਰੀਆਂ ਦੇ ਵੀ ਨਾਮ ਆਣਗੇ ਗੱਲ ਨੂੰ?
ਦੇਖੋ, ਇਹ ਤੇ ਗੱਲ ਤੁਹਾਡੀ ਬਿਲਕੁਲ ਠੀਕ ਹੈ, ਭੂਸ਼ਣ ਕੁਮਾਰ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ, ਸਹੀ ਤੱਥ ਸਾਹਮਣੇ ਆਣੇ ਚਾਹੀਦੇ ਨੇ ਵੀ ਇਹ ਕਿੱਥੇ ਕਿੱਥੇ ਕਮਾਈਆਂ ਕਰਦਾ, ਕਿਹੜੇ ਕਿਹੜੇ ਅਫਸਰਾਂ ਨੂੰ ਉੱਤੇ ਪੈਸੇ ਦਿੰਦਾ, ਇਹ ਭੂਸ਼ਣ ਕੁਮਾਰ ਬਿਹਤਰ ਦੱਸ ਸਕਦਾ। ਔਰ ਭੂਸ਼ਣ ਕੁਮਾਰ ਤੇ ਜਿਹੜੀਆਂ ਧਾਰਾਂ ਲਾਈਆਂ ਨੇ, ਬਿਲਕੁਲ ਨਾਰਮਲ ਧਾਰਾਂ ਲਾਈਆਂ ਨੇ ਜਿਹਦੇ ਨਾਲ ਮੌਕੇ ਤੇ ਉਹਦੀ ਜ਼ਮਾਨਤ ਹੋ ਜੇ। ਐਡਾ ਵੱਡਾ ਉਹਨੇ ਜੁਰਮ ਕੀਤਾ ਹੋਵੇ। ਪੰਜਾਬ ਦੇ ਵਿੱਚ ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਆ ਜਿਹੜਾ ਪੰਜਾਬ ਹੈ, ਪੰਜਾਬੀ ਲੋਕਾਂ ਦੀ ਇੱਜ਼ਤ ਬਚਾਉਂਦੇ ਨੇ। ਪੁਲਿਸ ਵੀ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਆ, ਪਰ ਇਹ ਦੁਸ਼ਟ ਜਿਹੜਾ ਇਹਦੀ ਕੌਣ ਅਫਸਰ ਮਦਦ ਕਰਦਾ, ਉਹਦੀ ਵੀ ਜਾਂਚ ਸਾਹਮਣੇ ਆਣੀ ਚਾਹੀਦੀ ਆ।
ਠੀਕ ਹੈ।